ਸਰ, ਅਕਸਰ ਕਹਿੰਦੇ ਆ, ਸਿਆਣੇ ਹੀ ਕਹਿੰਦੇ ਆ ਕਿ ਲੋਹੇ ਨੂੰ ਲੋਹਾ ਕੱਟਦਾ ਹੈ। ਕੀ ਅਜਿਹਾ ਹੋਣਾ ਚਾਹੀਦਾ ਹੈ ਜਿਵੇਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜਸਟਿਸ ਮੰਗ ਰਹੇ ਆ ਸਿੱਧੂ ਦਾ, ਕਦੇ ਵਿਧਾਨ ਸਭਾ ਤੱਕ ਵੀ ਆਏ ਨੇ, ਪਾਰਲੀਮੈਂਟ ਦੇ ਵਿੱਚ ਵੀ ਮਾਨ ਸਾਹਿਬ ਹੋਰਾਂ ਨੇ ਆਵਾਜ਼ ਚੁੱਕੀ। ਕੀ ਲੱਗਦਾ ਕਿ ਸਿਆਸਤ ਦੇ ਵਿੱਚ ਆ ਕੇ ਆਪਣੇ ਪੁੱਤ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕੀ ਜਾ ਸਕਦੀ ਹੈ ਵਿਧਾਨ ਸਭਾ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜੇ ਹੁੰਦਾ, ਵੈਸੇ ਤਾਂ ਇਹ ਕੰਮ ਹੋਣਾ ਨਹੀਂ ਸੀ, ਕਦੇ ਹੋਇਆ ਹੀ ਨਹੀਂ 40 ਸਾਲਾਂ 'ਚ। ਤੇ ਸ਼ਾਇਦ ਉਹ ਬੰਦੇ, ਉਹ ਲੋਕ ਦਾ ਉਹਨਾਂ ਦਾ ਸ਼ਾਇਦ ਪੁਸ਼ਤਾਂ ਦਾ ਤਹਿਸ ਨਹਿਸ ਹੀ ਹੋ ਜਾਂਦਾ। ਉਹਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਹੋਈ।
ਹੂੰ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਦੇ ਭੁੱਖਮਰੀ ਨਹੀਂ ਹੋਈ, ਕਦੇ ਕਿਸੇ ਨਾਲ ਜ਼ੁਲਮ ਨਹੀਂ ਹੋਇਆ, ਕਦੇ ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ ਤੇ ਕਦੇ ਵੀ ਕਿਸੇ ਦੀ ਜ਼ਮੀਨ ਖੋਹ ਕੇ ਵਾਪਸ ਦੇਤੀ ਹੈ।
ਹੂੰ
ਪਰ ਇਹ ਦੱਸਦਾ ਕਿ ਭਾਈ ਰਹਿਣਾ ਇਸ ਤਰ੍ਹਾਂ, ਇਹ ਤੁਹਾਡੇ ਸਾਹਮਣੇ ਹੈ।
ਹੂੰ
ਰਾਜ ਯੋਗੀ ਜਿਹੜਾ ਹੁੰਦਾ ਨਾ, ਰਾਜ ਯੋਗੀ, ਉਹ ਹਮੇਸ਼ਾ ਹੀ ਇਹ ਸੋਚਦਾ ਕਿ ਇਹ ਸਾਰੀ ਕਾਇਨਾਤ, ਸਾਰੇ ਲੋਕ ਉਸ ਪਰਮਾਤਮਾ ਦੇ ਬਣਾਏ ਹੁੰਦੇ ਆ ਤੇ ਪਰਮਾਤਮਾ ਤੋਂ ਬਹੁਤ ਡਰਦਾ, ਕਿਉਂਕਿ ਉਹਦੀ ਇੱਕ ਉਂਗਲ ਨੇ ਸਾਰਾ ਕੁਝ ਖਤਮ ਕਰ ਦੇਣਾ ਸਕਿੰਟਾਂ 'ਚ ਹੀ।
ਹੂੰ ਖਤਮ ਕਰ
ਤਾਂ ਪਤਾ ਵੀ ਨਹੀਂ ਲੱਗਦਾ ਬੰਦੇ ਨੂੰ। ਸ਼ਾਇਦ ਇੱਕ ਦਿਨ ਐਸਾ ਆਵੇ ਇਸ ਧਰਤੀ ਤੇ ਕਿ ਪਤਾ ਨਹੀਂ ਲੱਗੇ, ਸੁੱਤੇ ਰਹਿ ਜਾਣ ਲੋਕ ਤੇ ਧਰਤੀ ਨਾ ਰਵੇ, ਟੁਕੜੇ 'ਚ ਹੀ ਹੋਈ।
ਹੂੰ
ਤੇ ਉਹ ਜਿਹੜਾ ਰਾਜ ਯੋਗੀ ਹੁੰਦਾ ਉਹ ਹਮੇਸ਼ਾ ਕਹਿੰਦਾ ਨਾ ਭਾਈ, ਮੈਂ ਆਪਣੇ ਰਾਜ ਦੇ ਵਿੱਚ ਕੀੜੀ ਵੀ ਨਹੀਂ ਮਰਨ ਦੇਣੀ।
ਹੂੰ
ਉਹ ਹੁੰਦਾ ਜਦ ਕੋਈ ਰਾਜ ਗੱਦੀ ਤੇ ਬੈਠ ਕੇ ਇਸ ਇੰਤਹਾ ਤੱਕ ਚਲੇ ਜਾਏ, ਜਿਵੇਂ ਔਰੰਗਜ਼ੇਬ ਕਹਿੰਦਾ ਸੀ ਮੈਂ ਤਾਂ ਇਕੱਲਾ ਇਸਲਾਮ ਹੀ ਰੱਖਣਾ ਹੈ, ਮੈਂ ਤਾਂ ਦੂਜਾ ਧਰਮ ਰਹਿਣ ਹੀ ਨਹੀਂ ਦੇਣਾ।
ਹੂੰ ਰਹਿਣ ਹੀ ਨਹੀਂ ਦੇਣਾ।
ਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਕਿ ਨਹੀਂ, ਰੱਬ ਨੇ ਗੁਲਦਸਤਾ ਬਣਾਇਆ, ਤਰ੍ਹਾਂ ਤਰ੍ਹਾਂ ਦੇ ਫੁੱਲ ਲਾਏ ਆ, ਇਹਨੂੰ ਤੋੜਨਾ ਨਹੀਂ, ਇਹਦੇ 'ਚ ਇੱਕ ਫੁੱਲ ਚੰਗਾ ਨਹੀਂ ਲੱਗਦਾ, ਵਾਰਤਾਲਾਪ ਆ।
ਹੂੰ ਹੂੰ ਹੂੰ
ਪਰ ਨਹੀਂ ਮੰਨਿਆ ਤਾਂ ਉਹਦਾ ਹਾਲ ਦੇਖ ਲਓ ਕੀ ਅੱਜ ਵੀ ਔਰੰਗਾਬਾਦ ਚਲੇ ਜਾਓ, ਉਹਦੀ ਕਬਰਾਂ ਤੇ ਲੋਕ ਥੁੱਕ ਕੇ ਚਲੇ ਜਾਂਦੇ।
ਬਿਲਕੁਲ।
ਸੋ ਮੈਂ ਸਮਝਦਾ ਕਿ ਜਿਹੜੀ ਰੂਹ ਜਿਸ ਤਰ੍ਹਾਂ ਗਈ ਹੈ, ਜਿਸ ਤਰ੍ਹਾਂ ਦਾ ਸੀਗਾ ਉਹ ਸਿੱਧੂ ਮੂਸੇਵਾਲਾ, ਮੈਨੂੰ ਐਂ ਲੱਗਦਾ ਸੀ ਕਈ ਵਾਰੀ ਕਿ ਇਹ ਬੰਦਾ ਨਾ ਹਰੀ ਸਿੰਘ ਨਲੂਏ ਦਾ ਕਰੈਕਟਰ ਕਰ ਸਕਦਾ, ਇਹ ਬੰਦਾ ਅਕਾਲੀ ਫੂਲਾ ਸਿੰਘ ਦਾ ਕਰੈਕਟਰ ਕਰ ਸਕਦਾ, ਕਿਆ ਉਹਦੇ 'ਚ ਹਿੰਮਤ ਸੀ, ਕਿਆ ਉਹਦਾ ਡੀਲ ਡੌਲ ਸੀ।
ਹੂੰ ਹੂੰ
ਲੇਕਿਨ ਇਹੋ ਜਿਹੀਆਂ ਰੂਹਾਂ ਜਦ ਬਿਲਕੁਲ ਟੀਸੀ ਤੇ ਸੱਚ ਤੇ ਆ ਕੇ ਸ਼ਹੀਦ ਹੁੰਦੀਆਂ ਨੇ ਨਾ, ਤੇ ਉਹਨਾਂ ਦਾ ਜਿਹੜੀ ਅੱਗ ਹੈ ਉਸ ਦੁਨੀਆ ਤੋਂ ਸੰਭਾਲੀ ਨਹੀਂ ਜਾਂਦੀ।
ਹੂੰ ਸਰ,
ਇਹ ਤੁਹਾਡੇ ਸਾਹਮਣੇ ਆਉਣਾ।
ਅਖੀਰਲਾ ਸਵਾਲ ਕਰਨਾ ਚਾਹਾਂਗਾ, ਸ਼ਾਸਤਰਾਂ ਨਾਲ ਬੜਾ ਪਿਆਰ ਹੈ ਸਿੰਘਾਂ ਨੂੰ ਵੀ, ਸਿੱਖ ਕੌਮ ਨੂੰ ਖਾਸ ਤੌਰ ਤੇ, ਹਰ ਕੋਈ ਪੂਜਿਆ ਜਾਂਦਾ।
ਪੀਰ ਨੇ ਜੀ, ਗੁਰੂ ਮਹਾਰਾਜ ਨੇ ਆਖਿਆ ਇਹ ਹਮਾਰੇ ਪੀਰ ਹੈ।
ਕੀ ਲੱਗਦਾ ਕਿ ਜਿਉਂ-ਜਿਉਂ ਵੱਡਾ ਹੋਏਗਾ ਛੋਟਾ ਸਿੱਧੂ ਤੇ ਸ਼ਸਤਰਾਂ ਨਾਲ ਪਿਆਰ ਹੋਏਗਾ?
ਦੇਖੋ ਜੀ, ਮੈਨੂੰ ਦੱਸੋ ਵੀ ਇਹ ਬਾਰਡਰਾਂ ਤੇ ਤੋਪਾਂ ਟੈਂਕ ਕਿਉਂ ਲਾਏ ਹੋਏ ਨੇ, ਕਾਹਦੇ ਵਾਸਤੇ?
ਹੂੰ
ਇਹ ਸ਼ਾਂਤੀ ਭੰਗ ਕਰਨ ਵਾਸਤੇ ਲਾਏ ਕਿ ਸ਼ਾਂਤੀ ਰੱਖਣ ਵਾਸਤੇ ਲਾਏ?
ਸ਼ਾਂਤੀ ਰੱਖ।
ਠੀਕ।
ਹੂੰ
ਹਰ ਆਦਮੀ ਨੂੰ ਮੈਂ ਤੁਹਾਨੂੰ ਸਵਾਲ ਪੁੱਛ ਲੈਂਦਾ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਆਪਣੇ ਫੈਮਿਲੀ ਨਾਲ ਜਾ ਰਹੇ ਹੋ, ਠੀਕ ਹੈ, ਤੁਹਾਡੇ ਕੋਲ 10 ਬੰਦੇ ਅੱਗੇ ਤੁਹਾਨੂੰ ਪੈ ਗਏ, ਜਿਹੜਾ ਕਿ ਹੁਣ ਹੋਣਾ ਸ਼ੁਰੂ ਹੋ ਵੀ ਗਿਆ, ਤੇ ਉਹਨਾਂ ਨੇ ਵਿੱਚੇ ਖਿੱਚ ਲਈ ਤੁਹਾਡੀ ਧੀ, ਤੇ ਵਿੱਚੇ ਖਿੱਚ ਲਈ ਜਨਾਨੀ, ਤੇ ਵਿੱਚੇ ਖਿੱਚ ਲਈ ਪੱਗ ਤੁਹਾਡੀ, ਤੇ ਵਿੱਚੇ ਖਿੱਚ ਲਿਆ ਦਾੜਾ, ਤੇ ਵਿੱਚੇ ਖਿੱਚ ਲਿਆ ਤੁਹਾਨੂੰ, ਤੇ ਵਿੱਚੇ ਕੁੱਟਿਆ ਡਰਾਈਵਰ, ਤੇ ਗੱਡੀ ਲਈ ਖੋਹ, ਤੇ ਸਾਹਮਣੇ ਫਿਰ ਧੀ ਦਾ ਵੀ ਜੋ ਹਸ਼ਰ ਹੋ ਰਿਹਾ, ਮਾਂ ਦਾ ਜਾਂ ਭੈਣ ਦਾ, ਤੇ ਮੈਨੂੰ ਦੱਸੋ ਉੱਥੇ ਹੁਣ ਹੱਥ ਜੋੜਨ ਨਾਲ ਕੁਝ ਹੋ ਜਾਊਗਾ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਉੱਥੇ ਤਾਂ ਫਿਰ ਸ਼ਸਤਰ ਹੀ ਕੰਮ ਆਉਣਾ ਨਾ।
ਨਹੀਂ, ਸ਼ਸਤਰ ਹੀ ਕੰਮ ਆਣੇ ਆ। <laughs>
ਇਸੇ ਕਰਕੇ ਗੁਰੂ ਸਾਹਿਬ ਨੇ ਆਖਿਆ, ਮੈਂ ਕਹਿਣਾ ਸਰਕਾਰਾਂ ਨੂੰ ਭਰਮ ਹੈ, ਮੈਂ ਕਿਹਾ ਤੁਸੀਂ ਅਸਲੇ ਜਿਹੜੇ ਹੈਗੇ ਆ, ਸ਼ਸਤਰ ਜਿਹੜੇ ਆ, ਸਭ ਨੂੰ ਕਹੋ ਭਾਈ ਰੱਖੋ, ਲੇਕਿਨ ਉਹਨੂੰ ਵਿੱਦਿਆ ਦਿਓ ਕਿ ਇਹ ਪ੍ਰੋਟੈਕਸ਼ਨ ਵਾਸਤੇ ਹੈ, ਗਰੀਬ ਗੁਰਬੇ ਆਪਣੇ ਵਾਸਤੇ ਹੈ, ਉਹਨੇ ਵਾਸਤੇ ਕਿਸੇ ਤੇ ਜ਼ੁਲਮ ਹੁੰਦਾ ਹੋਵੇ।
ਹੂੰ। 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 ਹੂੰ।
ਗੁਰੂ ਸਾਹਿਬ ਇਹੀ ਕਹਿ ਗਏ ਸੀ ਜਾਂਦੇ ਜਾਂਦੇ ਨੰਦੇੜ ਸਾਹਿਬ, ਗੁਰੂ ਸਾਹਿਬ ਇਹ ਗੱਲ ਕਹਿ ਕੇ ਗਏ ਘੋੜੇ ਤੇ ਸਿੰਘਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਉਦਾਸ ਨਹੀਂ ਹੋਣਾ, ਦੋ ਗੱਲਾਂ ਮੇਰੀ ਯਾਦ ਰੱਖਿਓ, ਇੱਕ ਬਾਣੀ ਦਾ ਅਭਿਆਸ ਨਾ ਛੱਡਿਓ, ਇੱਕ ਸ਼ਸਤਰ ਵਿੱਦਿਆ ਨਾ ਛੱਡਿਓ।
ਹੂੰ। ਜੀ। ਬਿਲਕੁਲ। ਵਿੱਦਿਆ ਨਾ ਛੱਡਿਓ।
ਸ਼ਸਤਰ ਨੂੰ ਵਿੱਦਿਆ ਕਿਹਾ, ਬਾਣੀ ਨੂੰ ਅਭਿਆਸ ਕਿਹਾ।
ਹੂੰ। ਅਭਿਆਸ ਕਿਹਾ।
ਵੀ ਅਭਿਆਸ ਤੇ ਸ਼ਸਤਰਾਂ ਦਾ ਜਿਹੜਾ ਅਭਿਆਸ ਹੈ ਇਹ ਨਾ ਛੱਡਿਓ, ਬਾਣੀ ਦਾ ਅਭਿਆਸ। ਇਹ ਦੋ ਚੀਜ਼ਾਂ ਜੇ ਤੁਸੀਂ ਹਮੇਸ਼ਾ ਆਪਣੇ ਨਾਲ ਰੱਖੋਗੇ, ਮੈਂ ਸਿੰਘਣੀਆਂ ਨੂੰ ਵੀ ਕਹਿਣਾ, ਕੁੜੀਆਂ ਨੂੰ ਵੀ ਕਹਿਣਾ, ਸਾਰੀਆਂ ਨੂੰ, ਸ਼ਸਤਰ ਆਪਣੇ ਕੋਲ ਰੱਖਿਆ ਕਰੋ, ਤੁਹਾਨੂੰ ਕੋਈ ਵੀ ਕੌਮ ਗੁਲਾਮ ਨਹੀਂ ਬਣਾ ਸਕਦੀ।
ਹੂੰ। ਹੂੰ। ਜੀ। ਹੂੰ। ਨਹੀਂ ਬਣਾ।
ਇਹ ਮੇਰੇ ਤੋਂ ਲਿਖ ਕੇ ਆਪਣੀ ਜੇਬ 'ਚ ਪਾ ਲਓ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਜਦ ਸ਼ਸਤਰਾਂ ਦੀ ਗੱਲ ਆਉਂਦੀ ਹੈ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਸਾਰਿਆਂ ਨੂੰ ਵੀ ਹਾਏ ਬਾਈ ਸਿੰਘ ਸ੍ਰੀ ਸਾਹਿਬ ਰੱਖੀ ਫਿਰਦਾ ਹੈ, ਇਹਨਾਂ ਦੇ ਆਹ ਹੈ, ਇਹਨਾਂ ਦੇ ਦਾੜਾ, ਇਹਨਾਂ ਦੇ ਪੱਗ ਬੰਨੀ ਹੋਈ ਹੈ।
ਹੂੰ। ਹੂੰ।
ਜੇ ਤੁਸੀਂ ਡਰਦੇ ਹੋ ਤਾਂ ਹੀ ਖੌਫ ਖਾਂਦੇ ਹੋ।
ਹੂੰ।
ਤੁਹਾਨੂੰ ਡਰ ਕੀ ਹੈ? ਮੈਂ ਤਾਂ ਹੈਰਾਨ ਆ ਕਿ ਜੇ ਸ਼ਸਤਰ ਕਿਸੇ ਨੇ ਰੱਖੇ, ਤੁਸੀਂ ਕਹਿੰਦੇ ਭਾਈ ਦੋ ਹੋਰ ਰੱਖ, ਲਾਇਸੈਂਸ ਉਹਦੇ ਪੰਜ ਬਣਾਓ, ਵੀ ਭਾਈ ਆਪਣੀ ਰੱਖਿਆ ਤੂੰ ਆਪ ਕਰ, ਸਾਰੀ ਗੱਲ ਪੁਲਿਸ ਦੇ ਤੇ ਕਾਨੂੰਨ ਤੇ ਨਾ ਸਿੱਟ।
ਹੂੰ। ਹੂੰ।
ਨਾਲੇ ਜਿਸ ਕਾਨੂੰਨ ਦੀ ਅਵਸਥਾ ਇਹੋ ਜਿਹੀ ਇਸ ਦੇਸ਼ 'ਚ ਹੋਈ ਹੋਵੇ, ਤੁਸੀਂ ਉਸ ਕਾਨੂੰਨ ਤੋਂ ਜਿਹੜੀ ਤੁਸੀਂ ਸਵਾਲ ਪੁੱਛਿਆ ਇਹ ਭਾਲਦੇ ਹੋ ਕਿ ਅੱਜ ਤੱਕ ਇਨਸਾਫ ਹੋਇਆ ਕਿਸੇ ਨਾਲ?
ਹੂੰ। ਬਿਲਕੁਲ।
ਜੇ ਇੱਕ ਨਾ ਹੋਇਆ ਤਾਂ ਮੈਨੂੰ ਦੱਸ ਦਿਓ, ਇੱਕ ਬੰਦੇ ਨਾਲ ਹੋਇਆ ਹੋਵੇ।
ਹੂੰ।
84 ਦੇ ਵਿੱਚ ਕੀ ਨਹੀਂ ਹੋਇਆ ਦਿੱਲੀ 'ਚ?
ਹੂੰ।
ਹੋਇਆ ਨਹੀਂ?
ਹੂੰ।
ਕੀ ਗੱਲ ਉਹ ਬੰਦੇ ਨੂੰ ਸਜ਼ਾਵਾਂ ਮਿਲ ਗਈਆਂ, ਫਾਂਸੀ ਮਿਲ ਗਈ?
ਨਹੀਂ, ਹੁਣ ਤੱਕ ਕੋਰਟਾਂ ਦੇ ਵਿੱਚ ਕੇਸ ਲੱਗ ਰਿਹਾ।
ਨਹੀਂ। ਕਿੰਨੇ ਕੇਸ ਚੱਲਦੇ ਆ? 72,000 ਕੇਸ ਸੁਪਰੀਮ ਕੋਰਟ 'ਚ ਪੈਂਡਿੰਗ ਪਿਆ ਜੀ, ਜਿਹਦਾ ਕੋਈ ਫੈਸਲਾ ਨਹੀਂ ਅੱਜ ਤੱਕ ਹੋਇਆ।
ਪੈਂਡਿੰਗ ਪਿਆ। ਹੂੰ।
ਇੱਕ ਇਕੱਲੀ ਇਹ ਸਰਕਾਰ ਦੀ ਗੱਲ ਨਹੀਂ, ਇਹ ਤਾਂ ਕਾਂਗਰਸ ਜਦ ਆਜ਼ਾਦੀ ਮਿਲੀ ਉਦੋਂ ਦਾ ਹੁੰਦਾ ਆ ਰਿਹਾ।
ਹੂੰ।
ਜਿਸ ਘਰ ਦੇ ਵਿੱਚ ਤੁਸੀਂ ਵੰਡੀਆਂ ਪਾ ਲਈਆਂ ਧਰਮ ਦੇ ਨਾਮ ਤੇ, ਯਾਦ ਰੱਖਿਓ ਉਹਦੀ ਸਰਜ਼ਮੀਂ ਵੀ ਰੋਣ ਲੱਗ ਜਾਂਦੀ ਹੈ।
ਹੂੰ। ਹੂੰ।
ਤੇ ਜੇ ਸਰਜ਼ਮੀਂ ਰੋਣ ਲੱਗ ਜਾਏ ਨਾ ਧਰਤੀ, ਤੇ ਫਿਰ ਉਹ ਕਿਸੇ ਨੂੰ ਥਾਂ ਨਹੀਂ ਦਿੰਦੀ।
ਥਾਂ ਉਂਗਲੀ ਟੇਢੀ ਕਰ ਲਓ ਬਸ।
ਏਦਾਂ ਹੀ ਨਹੀਂ, ਉਂਗਲੀ ਟੇਢੀ ਦੀ ਗੱਲ ਨਹੀਂ, ਸੱਚ ਦੇ ਰਾਹ ਤੇ ਚੱਲੋ ਔਰ ਐਸਾ ਕਿਰਦਾਰ ਬਣਾਓ ਕਿ ਲੋਕ ਕਹਿਣ ਵਾਹ ਕਿਆ ਬਾਤ, ਵਾਹ ਕਿਆ ਬਾਤ।
<laughs> ਹੂੰ। ਹੂੰ। ਵਾਹ!
ਦੇਖੋ, ਜਦ ਤੱਕ ਤੁਸੀਂ ਆਪਣੇ ਆਪ ਨੂੰ ਠੀਕ ਨਹੀਂ ਕਰੋਗੇ ਨਾ, ਤੁਸੀਂ ਦੂਜੇ ਨੂੰ ਠੀਕ ਨਹੀਂ ਕਰ ਸਕਦੇ।
ਹੂੰ।
ਮੈਂ ਰੋਜ਼ ਆਪਣੇ ਆਪ ਨੂੰ ਠੀਕ ਕਰਦਾ। ਅੱਜ ਤੂੰ ਕਿਸੇ ਨੂੰ ਉੱਚਾ ਤਾਂ ਨਹੀਂ ਬੋਲਿਆ, ਅੱਜ ਤੂੰ ਕਿਸੇ ਨੂੰ ਕੋਈ ਗੱਲ ਤਾਂ ਨਹੀਂ ਕਹੀ, ਅੱਜ ਤੂੰ ਗੱਲ ਬਣਾ ਕੇ ਤਾਂ ਨਹੀਂ ਕੀਤੀ।
ਹੂੰ।
ਤੂੰ ਟੀਵੀ ਤੇ ਬੈਠਣ ਲੱਗਿਆ ਇੰਟਰਵਿਊ ਤੇ, ਮਹਾਰਾਜ ਸੱਚੇ ਪਾਤਸ਼ਾਹ ਆਪ ਬੋਲਿਓ, ਮੈਨੂੰ ਬੋਲਣ ਨਹੀਂ ਆਉਂਦਾ, ਕਿਤੇ ਮੈਂ ਝੂਠ ਨਾ ਬੋਲ ਜਾਵਾਂ, ਕਿਤੇ ਮੈਂ ਗੱਲ ਬਣਾ ਕੇ ਨਾ ਕਹਿ ਜਾਂ, ਕਿਤੇ ਮੈਂ ਡਰ 'ਚ ਖੌਫ 'ਚ ਨਾ ਕਹਿ ਦਾਂ।
ਹੂੰ। ਹੂੰ।
ਸੋ ਇਹ ਚੀਜ਼ਾਂ ਆਪਾਂ ਨੂੰ ਰੋਜ਼ ਧਿਆਨ ਰੱਖਣਾ ਪੈਂਦਾ ਕਿ ਰਾਤ ਨੂੰ ਆਪਾਂ ਸੋਈਏ ਤਾਂ ਜੇ ਕੋਈ ਮਾੜਾ ਕੰਮ ਹੋਇਆ, ਕਿਸੇ ਨੂੰ ਉੱਚਾ ਨੀਵਾਂ ਬੋਲਿਆ ਜਾਂ ਕੋਈ ਮਾੜਾ ਕਰਮ ਕੀਤਾ, ਉਹਦੀ ਮਾਫੀ ਮਹਾਰਾਜ ਮੈਨੂੰ ਮਾਫ ਕਰ ਦੇ। ਇਸ ਤਰ੍ਹਾਂ ਕਿਰਦਾਰ ਬੰਦੇ ਦਾ ਬਣਦਾ।
ਬਹੁਤ ਸ਼ੁਕਰੀਆ ਸਰ ਸਮਾਂ ਦੇਣ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸਰ, ਅਕਸਰ ਕਹਿੰਦੇ ਆ, ਸਿਆਣੇ ਵੀ ਕਹਿੰਦੇ ਆ ਕਿ ਲੋਹੇ ਨੂੰ ਲੋਹਾ ਕੱਟਦਾ ਹੈ। ਕੀ ਅਜਿਹਾ ਹੋਣਾ ਚਾਹੀਦਾ ਹੈ ਜਿਵੇਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜਸਟਿਸ ਮੰਗ ਰਹੇ ਆ ਸਿੱਧੂ ਦਾ, ਕਦੇ ਵਿਧਾਨ ਸਭਾ ਤੱਕ ਵੀ ਆਏ ਨੇ, ਪਾਰਲੀਮੈਂਟ ਦੇ ਵਿੱਚ ਵੀ ਮਾਨ ਸਾਹਿਬ ਹੋਰਾਂ ਨੇ ਆਵਾਜ਼ ਚੁੱਕੀ। ਕੀ ਲੱਗਦਾ ਕਿ ਸਿਆਸਤ ਦੇ ਵਿੱਚ ਆ ਕੇ ਆਪਣੇ ਪੁੱਤ ਦੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕੀ ਜਾ ਸਕਦੀ ਹੈ ਵਿਧਾਨ ਸਭਾ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜੇ ਹੁੰਦਾ, ਵੈਸੇ ਤਾਂ ਇਹ ਕੰਮ ਹੋਣਾ ਨਹੀਂ ਸੀ, ਕਦੇ ਹੋਇਆ ਹੀ ਨਹੀਂ 40 ਸਾਲਾਂ 'ਚ। ਤੇ ਸ਼ਾਇਦ ਉਹ ਬੰਦੇ, ਉਹ ਲੋਕ ਦਾ ਉਹਨਾਂ ਦਾ ਸ਼ਾਇਦ ਪੁਸ਼ਤਾਂ ਦਾ ਤਹਿਸ ਨਹਿਸ ਹੀ ਹੋ ਜਾਂਦਾ। ਉਹਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਫਾਂਸੀ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਦੇ ਭੁੱਖਮਰੀ ਨਹੀਂ ਹੋਈ, ਕਦੇ ਕਿਸੇ ਨਾਲ ਜ਼ੁਲਮ ਨਹੀਂ ਹੋਇਆ, ਕਦੇ ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ ਤੇ ਕਦੇ ਵੀ ਕਿਸੇ ਦੀ ਜ਼ਮੀਨ ਖੋਹ ਕੇ ਵਾਪਸ ਦੇਤੀ ਹੈ। ਪਰ ਇਹ ਦੱਸਦਾ ਕਿ ਭਾਈ ਰਹਿਣਾ ਇਸ ਤਰ੍ਹਾਂ, ਇਹ ਤੁਹਾਡੇ ਸਾਹਮਣੇ ਹੈ। ਰਾਜ ਯੋਗੀ ਜਿਹੜਾ ਹੁੰਦਾ ਨਾ, ਰਾਜ ਯੋਗੀ, ਉਹ ਹਮੇਸ਼ਾ ਹੀ ਇਹ ਸੋਚਦਾ ਕਿ ਇਹ ਸਾਰੀ ਕਾਇਨਾਤ, ਸਾਰੇ ਲੋਕ ਉਸ ਪਰਮਾਤਮਾ ਦੇ ਬਣਾਏ ਹੁੰਦੇ ਆ ਤੇ ਪਰਮਾਤਮਾ ਤੋਂ ਬਹੁਤ ਡਰਦਾ, ਕਿਉਂਕਿ ਉਹਦੀ ਇੱਕ ਉਂਗਲ ਨੇ ਸਾਰਾ ਕੁਝ ਖਤਮ ਕਰ ਦੇਣਾ ਸਕਿੰਟਾਂ 'ਚ ਹੀ।
ਖਤਮ ਕਰ
ਤਾਂ ਪਤਾ ਵੀ ਨਹੀਂ ਲੱਗਦਾ ਬੰਦੇ ਨੂੰ। ਸ਼ਾਇਦ ਇੱਕ ਦਿਨ ਐਸਾ ਆਵੇ ਇਸ ਧਰਤੀ ਤੇ ਕਿ ਪਤਾ ਨਹੀਂ ਲੱਗੇ, ਸੁੱਤੇ ਰਹਿ ਜਾਣ ਲੋਕ ਤੇ ਧਰਤੀ ਨਾ ਰਵੇ, ਟੁਕੜੇ 'ਚ ਹੀ ਹੋਈ। ਤੇ ਉਹ ਜਿਹੜਾ ਰਾਜ ਯੋਗੀ ਹੁੰਦਾ ਉਹ ਹਮੇਸ਼ਾ ਕਹਿੰਦਾ, ਨਾ ਭਾਈ, ਮੈਂ ਆਪਣੇ ਰਾਜ ਦੇ ਵਿੱਚ ਕੀੜੀ ਵੀ ਨਹੀਂ ਮਰਨ ਦੇਣੀ। ਉਹ ਹੁੰਦਾ ਜਦ ਕੋਈ ਰਾਜ ਗੱਦੀ ਤੇ ਬੈਠ ਕੇ ਇਸ ਇੰਤਹਾ ਤੱਕ ਚਲੇ ਜਾਏ, ਜਿਵੇਂ ਔਰੰਗਜ਼ੇਬ ਕਹਿੰਦਾ ਸੀ ਮੈਂ ਤਾਂ ਇਕੱਲਾ ਇਸਲਾਮ ਹੀ ਰੱਖਣਾ ਹੈ, ਮੈਂ ਤਾਂ ਦੂਜਾ ਧਰਮ ਰਹਿਣ ਹੀ ਨਹੀਂ ਦੇਣਾ।
ਰਹਿਣ ਹੀ ਨਹੀਂ ਦੇਣਾ।
ਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਕਿ ਨਹੀਂ, ਰੱਬ ਨੇ ਗੁਲਦਸਤਾ ਬਣਾਇਆ, ਤਰ੍ਹਾਂ ਤਰ੍ਹਾਂ ਦੇ ਫੁੱਲ ਲਾਏ ਆ, ਇਹਨੂੰ ਤੋੜਨਾ ਨਹੀਂ, ਇਹਦੇ 'ਚ ਇੱਕ ਫੁੱਲ ਚੰਗਾ ਨਹੀਂ ਲੱਗਦਾ, ਵਾਰਤਾਲਾਪ ਆ। ਪਰ ਨਹੀਂ ਮੰਨਿਆ ਤਾਂ ਉਹਦਾ ਹਾਲ ਦੇਖ ਲਓ ਕੀ ਅੱਜ ਵੀ ਔਰੰਗਾਬਾਦ ਚਲੇ ਜਾਓ, ਉਹਦੀ ਕਬਰਾਂ ਤੇ ਲੋਕ ਥੁੱਕ ਕੇ ਚਲੇ ਜਾਂਦੇ।